ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਦਾਲ ਵਾਲੀ ਪਾਣੀ ਹੱਥ ਦੀ ਮਿੱਸੀ ਰੋਟੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਜੀ ਸ਼ੁਰੂ ਕਰਦੇ ਹਾਂ ਪਾਣੀ ਹੱਥ ਦੀ ਮਿੱਸੀ ਰੋਟੀ ਬਣਾਉਣੀ। ਰੋਟੀ ਬਣਾਉਣ ਦੇ ਲਈ ਆਪਾਂ ਇੱਕ ਪਿਆਜ਼ ਲਿਆ, 4 ਗੰਢੀਆਂ ਲਸਣ ਦੀਆਂ, 1 ਇੰਚ ਅਦਰਕ ਦਾ ਟੁਕੜਾ ਤੇ 3 ਹਰੀਆਂ ਮਿਰਚਾਂ ਲਈਆਂ ਨੇਗੀਆਂ। ਹੁਣ ਆਪਾਂ ਇਹਨਾਂ ਨੂੰ ਚੌਪਰ ਦੇ ਵਿੱਚ ਪਾ ਕੇ ਚੌਪ ਕਰ ਲਵਾਂਗੇ ਤੇ ਵਿੱਚੇ ਆਪਾਂ ਦਾਲ ਪਾ ਲਵਾਂਗੇ। ਸਾਰੇ ਸਮਾਨ ਨੂੰ ਇਕੱਠਾ ਕਰਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਕ੍ਰਸ਼ ਕਰ ਲਵਾਂਗੇ। ਇੱਕ ਸਟੀਲ ਦੇ ਵੱਡੇ ਬੋਲ ਦੇ ਵਿੱਚ ਆਪਾਂ 2 ਕੱਪ ਕਣਕ ਦੇ ਆਟੇ ਦੇ ਪਾਵਾਂਗੇ ਤੇ 1 ਕੱਪ ਆਪਾਂ ਬੇਸਣ ਦਾ ਪਾਵਾਂਗੇ। 2 ਚਮਚ ਆਪਾਂ ਨਮਕ ਦੇ ਪਾਵਾਂਗੇ ਇਹਦੇ ਵਿੱਚ, ਅੱਧਾ ਕੁ ਚਮਚ ਆਪਾਂ ਮਿਰਚ ਦਾ ਪਾਵਾਂਗੇ, ਲਾਲ ਮਿਰਚ ਦਾ। 1 ਚਮਚ ਆਪਾਂ ਅਜਵਾਇਣ ਨੂੰ ਹੱਥ ਤੇ ਮਸਲ ਕੇ ਪਾਵਾਂਗੇ। 2 ਚਮਚ ਆਪਾਂ ਭੁੰਨਿਆ ਹੋਇਆ ਜੀਰਾ ਪਾਵਾਂਗੇ ਤੇ ਥੋੜੀ ਜਿਹੀ ਆਪਾਂ ਮੇਥੀ ਪਾਵਾਂਗੇ। ਥੋੜੀ ਥੋੜੀ ਹਿੰਗ ਤੇ ਕਾਲੀ ਮਿਰਚ ਪਾਉਣੀ ਹੈ ਤੇ 2 ਚਮਚੇ ਆਪਾਂ ਅਲਸੀ ਦਾ ਭੁੰਨਿਆ ਹੋਇਆ ਪਾਊਡਰ ਪਾਵਾਂਗੇ ਤੇ 2 ਚਮਚੇ ਆਪਾਂ ਦੇਸੀ ਘਿਓ ਦੇ ਗਰਮ ਕਰਕੇ ਪਾ ਲਵਾਂਗੇ ਤੇ ਬਾਕੀ ਆਪਾਂ ਸਮਾਨ ਜਿਹੜਾ ਕ੍ਰਸ਼ ਕੀਤਾ ਸੀ ਸਾਰਾ ਉਹ ਆਟੇ ਦੇ ਵਿੱਚ ਪਾ ਲਵਾਂਗੇ। ਹੁਣ ਆਪਾਂ ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਅੱਧੀ ਕੌਲੀ ਦੁੱਧ ਦੀ ਪਾਉਣੀ ਆ ਤੇ ਹੁਣ ਇਹਨੂੰ ਮਿਕਸ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਨੂੰ ਜਿੰਨੇ ਕੁ ਪਾਣੀ ਦੀ ਜ਼ਰੂਰਤ ਹੋਊਗੀ ਉਨਾ ਕੁ ਪਾਣੀ ਪਾ ਕੇ ਆਪਾਂ ਆਟਾ ਗੁੰਨ ਲਵਾਂਗੇ। ਇੱਥੇ ਆਪਣਾ ਆਮਚੂਰ ਦਾ ਪਾਊਡਰ ਤੇ ਧਨੀਆ ਰਹਿ ਗਿਆ ਸੀਗਾ। ਚਮਚ ਦਾ ਚੌਥਾ ਹਿੱਸਾ ਆਪਾਂ ਆਮਚੂਰ ਪਾਊਡਰ ਪਾਇਆ ਤੇ ਥੋੜਾ ਜਿਹਾ ਆਪਾਂ ਅੱਧੀ ਕੁ ਕੌਲੀ ਧਨੀਏ ਦੀ ਪਾਈ ਹੈ, ਹਰੇ ਧਨੀਏ ਦੀ ਕੱਟ ਕੇ। ਤੇ ਹੁਣ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲੈਣਾ ਤੇ ਬਸ ਜਿੰਨੇ ਕੁ ਆਪਾਂ ਨੂੰ ਪਾਣੀ ਦੀ ਜ਼ਰੂਰਤ ਪੈਂਦੀ ਆਪਾਂ ਉਨਾ ਕੁ ਪਾਣੀ ਥੋੜਾ ਜਿਹਾ ਹੱਥ ਨੂੰ ਲਾਉਣਾ। ਆਟਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ, ਜਿੰਨਾ ਕੁ ਆਟਾ ਤੁਹਾਨੂੰ ਚਾਹੀਦਾ ਵੀ ਸਖਤ ਰੱਖਣਾ ਜਾਂ ਹਾਰਡ ਰੱਖਣਾ। ਹੁਣ ਆਪਾਂ ਇਹਦਾ ਮੀਡੀਅਮ ਜਿਹੇ ਸਾਈਜ਼ ਦਾ ਪੇੜਾ ਕਰ ਲਵਾਂਗੇ, ਨਾ ਹੀ ਜ਼ਿਆਦਾ ਵੱਡਾ ਕਰਾਂਗੇ ਨਾ ਹੀ ਜ਼ਿਆਦਾ ਛੋਟਾ ਕਰਾਂਗੇ। ਜਿੱਡੀ ਕੁ ਤੁਸੀਂ ਰੋਟੀ ਬਣਾਉਣੀ ਚਾਹੁੰਦੇ ਹੋ ਓਡਾ ਕੁ ਤੁਸੀਂ ਪੇੜਾ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਆਪਾਂ 4 ਪੇੜੇ ਬਣਾ ਕੇ ਤਿਆਰ ਕਰ ਲਵਾਂਗੇ। ਜਦੋਂ ਆਪਾਂ ਪੇੜਾ ਕਰਨਾ ਹੱਥ ਨੂੰ ਆਪਾਂ ਪਾਣੀ ਲਾਉਣਾ, ਕੋਈ ਆਪਾਂ ਘਿਓ ਨਹੀਂ ਲਾਉਣਾ ਹੈਗਾ। ਰੋਟੀ ਆਪਾਂ ਇਹ ਪਾਣੀ ਹੱਥ ਵਾਲੀ ਬਣਾ ਰਹੇ ਹਾਂਗੇ। ਬਸ ਹੁਣ ਹੱਥ ਨੂੰ ਪਾਣੀ ਹੀ ਲਾ ਕੇ ਆਟੇ ਨੂੰ ਪ੍ਰੈਸ ਕਰਦੇ ਹੋਏ ਆਪਾਂ ਇਹਦੀ ਲੋਈ ਬਣਾ ਲੈਣੀ ਆ। ਲੋਈ ਬਣਾਉਣੀ ਆ ਜਾਂ ਗੰਨੀ ਬਣਾਉਣੀ ਆ, ਤੁਸੀਂ ਕੀ ਬੋਲਦੇ ਹੋ? ਸਾਡੇ ਏਰੀਏ ਦੇ ਵਿੱਚ ਤਾਂ ਗੰਨੀ ਬੋਲਦੇ ਆ, ਅਸੀਂ ਤਾਂ ਕਹਿੰਦੇ ਆ ਗੰਨੀ ਬਣਾਉਂਦੇ ਆ। ਹੁਣ ਇਹਨੂੰ ਉਂਗਲੀਆਂ ਦੇ ਜ਼ੋਰ ਦੇ ਨਾਲ ਹੀ ਪ੍ਰੈਸ ਕਰ ਕਰਕੇ ਰੋਟੀ ਨੂੰ ਆਪਾਂ ਵਧਾਉਣਾ, ਹਥੇਲੀ ਦਾ ਜ਼ੋਰ ਲਾ ਕੇ। ਇਧਰੋਂ ਹਥੇਲੀ ਦੇ ਨਾਲ ਰੋਟੀ ਪ੍ਰੈਸ ਕਰਨੀ ਹੈ ਤੇ ਅੱਗੇ ਤੋਂ ਉਂਗਲੀਆਂ ਦੇ ਨਾਲ ਰੋਟੀ ਪ੍ਰੈਸ ਕਰਨੀ ਹੈ ਤੇ ਰੋਟੀ ਆਪਣੀ ਬਹੁਤ ਆਸਾਨੀ ਨਾਲ ਵੱਧ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਰੋਟੀ ਆਪਣੀ ਇੱਕ ਸਾਰ ਕਿਤੋਂ ਮੋਟੀ ਪਤਲੀ ਰੋਟੀ ਨਹੀਂ ਹੈਗੀ, ਬਿਲਕੁਲ ਹੀ ਇੱਕ ਸਾਰ ਰੋਟੀ ਬਣ ਕੇ ਤਿਆਰ ਹੋਈ ਹੈ। ਹੁਣ ਆਪਣਾ ਤਵਾ ਗਰਮ ਹੋ ਗਿਆ ਤੇ ਤਵੇ ਤੇ ਆਪਾਂ ਰੋਟੀ ਨੂੰ ਪਾ ਦਾਂਗੇ।
ਹੁਣ ਆਪਾਂ ਇਹਨੂੰ ਖੁਰਚਣੇ ਦੀ ਮਦਦ ਦੇ ਨਾਲ ਰੋਟੀ ਨੂੰ ਥੱਲ ਦੇਣਾ। ਰੋਟੀ ਆਪਾਂ ਇਹ ਗਰਮ ਤਵੇ ਤੇ ਪਾਉਣੀ ਹੈ, ਠੰਡੇ ਤਵੇ ਤੇ ਰੋਟੀ ਨਹੀਂ ਪਾਉਣੀ, ਕਿਉਂਕਿ ਠੰਡੇ ਤਵੇ ਤੇ ਰੋਟੀ ਤਵੇ ਦੇ ਨਾਲ ਚਿਪਕ ਜਾਂਦੀ ਹੈ, ਉਹ ਫਿਰ ਰੋਟੀ ਉੱਠਦੀ ਨਹੀਂ ਹੈਗੀ, ਥੱਲੀ ਨਹੀਂ ਜਾਂਦੀ। ਹੁਣ ਇਸੇ ਤਰ੍ਹਾਂ ਹੀ ਪਾਣੀ ਹੱਥ ਲਾ ਕੇ ਆਪਾਂ ਅਗਲੀ ਰੋਟੀ ਵੀ ਤਿਆਰ ਕਰ ਲਵਾਂਗੇ। ਪਹਿਲਾਂ ਇਹਦੀ ਗੰਨੀ ਬਣਾ ਲਵਾਂਗੇ। ਜਦੋਂ ਆਪਾਂ ਪੇੜੇ ਦੇ ਉੱਪਰ ਉਂਗਲੀ ਰੱਖ ਕੇ ਗੰਨੀ ਬਣਾਉਂਦੇ ਹਾਂ ਤਾਂ ਫਿਰ ਉਹਦੇ ਕੰਡੇ ਨੇ ਜਿਹੜੇ ਰੋਟੀ ਦੇ ਬਿਲਕੁਲ ਪਲੇਨ ਬਣਦੇ ਨੇ, ਅੱਬੜ ਖੱਬੜ ਕੰਡੇ ਨਹੀਂ ਬਣਦੇ ਹੈਗੇ। ਹੁਣ ਆਪਾਂ ਇਸੇ ਤਰ੍ਹਾਂ ਪਾਣੀ ਦਾ ਹੱਥ ਲਾ ਕੇ ਰੋਟੀ ਨੂੰ ਵਧਾ ਲਾਂਗੇ ਹੱਥਾਂ ਨਾਲ ਹੀ। ਆਪਾਂ ਇੱਥੇ ਕੋਈ ਘਿਓ ਜਾਂ ਤੇਲ ਹੱਥਾਂ ਨੂੰ ਨਹੀਂ ਲਾਉਣਾ। ਘਿਓ ਜਾਂ ਤੇਲ ਰੋਟੀ ਬਣਨ ਤੋਂ ਬਾਅਦ ਹੀ ਆਪਾਂ ਰੋਟੀ ਚੋਪੜਾਂਗੇ। ਜੇ ਤੁਹਾਨੂੰ ਪਾਣੀ ਹੱਥ ਲਾ ਕੇ ਰੋਟੀ ਬਣਾਉਣੀ ਔਖੀ ਲੱਗਦੀ ਹੈ ਤਾਂ ਤੁਸੀਂ ਇੱਥੇ ਤੇਲ ਜਾਂ ਘਿਓ ਦਾ ਇਸਤੇਮਾਲ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਆਸਾਨੀ ਲੱਗਦੀ ਹੈ, ਤੁਸੀਂ ਉਸ ਤਰ੍ਹਾਂ ਕਰ ਸਕਦੇ ਹੋ। ਇਹ ਰੋਟੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਇੰਨੀ ਕਰੰਚੀ ਰੋਟੀ ਬਣਦੀ ਆ, ਜਿਸ ਤਰ੍ਹਾਂ ਤੰਦੂਰ ਦੀ ਰੋਟੀ ਹੁੰਦੀ ਹੈ। ਬੜੀ ਸਵਾਦ ਲੱਗਦੀ ਹੈ। ਇਹਨੂੰ ਅਚਾਰ ਨਾਲ ਵੀ ਖਾ ਸਕਦੇ ਹਾਂ, ਦਹੀਂ ਨਾਲ ਵੀ ਖਾ ਸਕਦੇ ਹਾਂ, ਲੱਸੀ ਨਾਲ, ਚਾਹ ਨਾਲ, ਜਿਸ ਤਰ੍ਹਾਂ ਮਰਜ਼ੀ ਖਾ ਸਕਦੇ ਹਾਂ। ਇਹਨੂੰ ਦਾਲ ਸਬਜ਼ੀ ਨਾਲ ਵੀ ਖਾ ਸਕਦੇ ਹਾਂ। ਜਿਸ ਤਰ੍ਹਾਂ ਕਿਸੇ ਨੂੰ ਮਤਲਬ ਪਸੰਦ ਆਉਂਦੀ ਹੈ, ਉਸੇ ਤਰ੍ਹਾਂ ਹੀ ਆਪਾਂ ਸਾਰੇ ਖਾ ਸਕਦੇ ਹਾਂ ਇਹਨੂੰ। ਇਹ ਬੜੀ ਵਧੀਆ ਰੋਟੀ ਬਣ ਕੇ ਤਿਆਰ ਹੁੰਦੀ ਆ ਤੇ ਟੇਸਟੀ ਤੇ ਇੰਨੀ ਕੁ ਹੁੰਦੀ ਆ ਬਹੁਤ ਜ਼ਿਆਦਾ, ਪਰੌਂਠਿਆਂ ਨੂੰ ਵੀ ਮਾਤ ਪਾਉਂਦੀ ਆ ਇਹ ਰੋਟੀ। ਪਾਣੀ ਹੱਥ ਦੀ ਜਿਹੜੀ ਰੋਟੀ ਆਪਾਂ ਬਣਾ ਕੇ ਤਿਆਰ ਕਰਦੇ ਆ, ਇਹ ਤੰਦੂਰੀ ਰੋਟੀ ਵਾਂਗੂ ਹੋ ਜਾਂਦੀ ਆ, ਇਹਦਾ ਟੇਸਟ ਤੰਦੂਰੀ ਰੋਟੀ ਵਾਂਗੂ ਬਣ ਜਾਂਦਾ। ਹੁਣ ਆਪਾਂ ਸਟੈਂਡ ਗੈਸ ਦੇ ਉੱਤੇ ਰੱਖ ਕੇ ਰੋਟੀਆਂ ਇਹ ਰਾੜ ਲਵਾਂਗੇ। ਐਸੇ ਤਰ੍ਹਾਂ ਹੀ ਇਹਨੂੰ ਬਾਰ-ਬਾਰ ਪਲਟਦੇ ਹੋਏ ਆਪਾਂ ਰੋਟੀ ਪੂਰੀ ਕਰੰਚੀ ਬਣਾ ਕੇ ਤਿਆਰ ਕਰ ਲਵਾਂਗੇ। ਜਿੰਨਾ ਇਹਨੂੰ ਆਪਾਂ ਬਾਰ-ਬਾਰ ਪਲਟ ਕੇ ਰੋਟੀ ਰਾੜਾਂਗੇ ਤੇ ਉਨੀ ਬਹੁਤ ਵਧੀਆ ਰੋਟੀ ਰੜ ਕੇ ਤਿਆਰ ਹੁੰਦੀ ਹੈ ਇਹ। ਇਹਨੂੰ ਜ਼ਿਆਦਾ ਲੰਬਾ ਟਾਈਮ ਇੱਕ ਸਾਈਡ ਹੀ ਨਹੀਂ ਰੱਖਣਾ, ਨਹੀਂ ਤਾਂ ਫਿਰ ਰੋਟੀ ਆਪਣੀ ਇੱਕ ਪਾਸੇ ਤੋਂ ਜਲ ਸਕਦੀ ਆ। ਐਸੇ ਤਰ੍ਹਾਂ ਹੀ ਇਹਨੂੰ ਜਲਦੀ ਜਲਦੀ ਰੋਟੀ ਨੂੰ ਜਦੋਂ ਆਪਾਂ ਪਲਟਾਂਗੇ ਤਾਂ ਫਿਰ ਇਹ ਬਹੁਤ ਵਧੀਆ ਕਰੰਚੀ ਕਰੰਚੀ ਰੋਟੀ ਬਣ ਕੇ ਤਿਆਰ ਹੁੰਦੀ ਆ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਰੋਟੀਆਂ ਨੂੰ ਰਾੜ ਕੇ ਤਿਆਰ ਕਰ ਲਵਾਂਗੇ। ਤੁਹਾਨੂੰ ਮੇਰਾ ਰੋਟੀ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਤੁਸੀਂ ਵੀ ਮੇਰੇ ਦੱਸੇ ਹੋਏ ਤਰੀਕੇ ਨਾਲ ਰੋਟੀ ਬਣਾ ਕੇ ਤਿਆਰ ਕਰਿਓ ਤੇ ਫਿਰ ਮੈਨੂੰ ਦੱਸਿਓ ਤੁਹਾਡੀ ਰੋਟੀ ਕਿੰਨੀ ਕੁ ਜ਼ਿਆਦਾ ਟੇਸਟੀ ਬਣੀ। ਜੇਕਰ ਤੁਹਾਨੂੰ ਮੇਰਾ ਰੋਟੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ।